ਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦਾ ਬਿਆਨ ਆਇਆ ਕਿ ਪੁਲਿਸ ਵੱਖ-ਵੱਖ ਐਂਗਲ ਤੋਂ ਇਸ ਦੀ ਜਾਂਚ ਕਰ ਰਹੀ ਹੈ। ਉਹਨਾਂ ਕਿਹਾ ਕਿ ਪੁਲਿਸ ਹਰ ਐਂਗਲ ਤੋਂ ਇਸ ਦੀ ਜਾਂਚ ਕਰੇਗੀ ਔਰ ਇਸ ਦਾ ਇੱਕ ਐਂਗਲ ਇਹ ਵੀ ਰਹੇਗਾ ਕਿ ਕਿਤੇ ਚੌੜਾ ਨੇ ਹਮਦਰਦੀ ਬਟੋਰਨ ਲਈ ਤਾਂ ਇਹ ਹਮਲਾ ਨਹੀਂ ਕੀਤਾ ਜਾਂ ਕਿਸੇ ਹੋਰ ਧਿਰ ਵੱਲੋਂ ਹਮਦਰਦੀ ਬਟੋਰਨ ਲਈ ਤਾਂ ਇਹ ਹਮਲਾ ਨਹੀਂ ਕਰਵਾਇਆ ਗਿਆ। ਇਸ ਗੱਲ ਦਾ ਜ਼ਿਕਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੱਲੋਂ ਕੀਤਾ ਗਿਆ ਕਿ ਅਸੀਂ ਪੁੱਛਗਿੱਛ ਕਰ ਰਹੇ ਹਾਂ ਔਰ ਕਈ ਵਾਰ ਜਿਹੜਾ ਹੈ ਜਿਹੜੇ ਬਾਹਰ ਆਗੂ ਬੈਠੇ ਨੇ, ਜਿਹੜੇ ਗਰਮ ਖਿਆਲੀ ਨੇ, ਕਈ ਵਾਰੀ ਉਹਨਾਂ ਦੀ ਅਟੈਂਸ਼ਨ ਲੈਣ ਦੇ ਲਈ ਜਾਂ ਕੁਝ ਐਸੇ ਐਸੇ ਆਪਣੇ ਵੱਲ ਧਿਆਨ ਖਿੱਚਣ ਦੇ ਲਈ ਐਸੇ ਐਕਟ ਨੂੰ ਅੰਜਾਮ ਨਾ ਦਿੱਤਾ ਗਿਆ ਹੋਵੇ, ਇਸ ਨੂੰ ਵੀ ਬਰੀਕੀ ਦੇ ਨਾਲ ਜਾਂਚ ਕਰਾਂਗੇ। ਇਹ ਗੱਲ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਕਹਿ ਰਹੇ ਨੇ।
ਸਾਰੇ ਹੀ ਐਂਗਲ ਇਨਵੈਸਟੀਗੇਸ਼ਨ 'ਚ ਬੜਾ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ 'ਚ ਇਹਦਾ ਆਪਣੀ ਮਾਨਸਿਕਤਾ ਕੀ ਸੀਗੀ ਜਾਂ ਕੀ ਇਹਦੇ ਮਨ ਦੇ ਵਿੱਚ ਸੀਗਾ, ਉਸ ਤੋਂ ਇਲਾਵਾ ਕੋਈ ਆਰਗੇਨਾਈਜੇਸ਼ਨ ਜਾਂ ਪੋਲੀਟੀਕਲ ਐਂਗਲ ਇਸ ਜਿਹੜਾ ਅੱਜ ਉੱਥੇ ਇਨਸੀਡੈਂਟ ਹੋਇਆ ਉਹਦੇ ਪਿੱਛੇ ਕੀ ਹੈ। ਥਰਡ ਐਂਗਲ ਜਿਹੜਾ ਹੈ ਕਿ ਸਿੰਪਥੀ ਦਾ ਜਿਹੜਾ ਐਂਗਲ ਆ ਰਿਹਾ, ਪੁੱਛਿਆ ਜਾ ਰਿਹਾ ਸਾਨੂੰ ਬਾਰ-ਬਾਰ ਕਿ ਉਹ ਕਿਸੇ ਆਪ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਗਿਆ, ਉਹ ਵੀ ਐਂਗਲ ਅਸੀਂ ਪੂਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਔਰ ਜੋ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਹੈਗੀ ਆ ਉਹ ਪਾਰਦਰਸ਼ੀ ਤਰੀਕੇ ਨਾਲ ਲਿਆ ਕੇ ਸਭ ਦੇ ਸਾਹਮਣੇ ਰੱਖੀ ਜਾਏਗੀ। ਉਹ ਅਜੇ ਤੱਕ ਤਾਂ ਜਿਹੜੀ ਉਹਦੇ ਪੁੱਛਗਿੱਛ 'ਚ ਗੱਲ ਸਾਰੀ ਚੱਲ ਰਹੀ ਹੈ ਔਰ ਸੀਸੀਟੀਵੀ ਵੀ ਅਸੀਂ ਦੇਖ ਰਹੇ ਹਾਂ ਕੋਰੈਬੋਰੇਟ ਕਰਨ ਨੂੰ ਕਿ ਉਹ ਇਕੱਲਾ ਹੀ ਸੀ ਕਿ ਉਹਦੇ ਨਾਲ ਕੋਈ ਹੋਰ ਸਾਥੀ ਵੀ ਸੀ। ਉਹ ਸਾਰਾ ਟੈਕਨੀਕਲ ਤੇ ਜਿਹੜੀ ਔਨ ਸਪੌਟ ਇਨਵੈਸਟੀਗੇਸ਼ਨ ਉਹ ਸਾਰੀਆਂ ਚੀਜ਼ਾਂ ਰਿਵੀਲ ਕਰੇਗੀ। ਦੇਖੋ, ਜਿੰਨੀਆਂ ਵੀ ਐਂਗਲ ਨੇ ਇਨਵੈਸਟੀਗੇਸ਼ਨ, ਚਾਹੇ ਉਹ ਸਿੰਪਥੀ ਵਾਲਾ ਜਾਂ ਰਾਜਸੀ ਹੱਥ ਤੁਸੀਂ ਕਹਿ ਰਹੇ ਹੋ ਜਾਂ ਆਪ ਕਰਵਾਉਣ ਵਾਲੀ ਗੱਲ ਹੈ, ਉਹ ਵੀ ਅਸੀਂ ਪੂਰਾ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਬਿਲਕੁਲ ਟਰਾਂਸਪੇਰੈਂਟ ਇਹਦੀ ਇਨਵੈਸਟੀਗੇਸ਼ਨ ਕਨਕਲੂਡ ਕਰਾਂਗੇ। ਜੀ ਮੈਂ ਤੁਹਾਨੂੰ ਦੱਸਦਾ, 3 ਟੀਅਰ ਸਿਕਿਉਰਿਟੀ ਲੱਗੀ ਸੀ। ਇੱਕ ਐਸਐਸਪੀ ਲੈਵਲ ਦਾ ਆਫੀਸਰ, ਏਆਈਜੀ ਲੈਵਲ ਦਾ ਆਫੀਸਰ ਇੰਚਾਰਜ ਸੀ, 2 ਐਸਪੀ ਸੀਗੇ, 2 ਡੀਐਸਪੀ ਔਰ 175 ਬੰਦੇ ਕੰਪਲੈਕਸ ਦੇ ਵਿੱਚ ਲੱਗੇ ਸੀ। ਲੋਕਾਂ ਨੂੰ ਤਾਂ ਇਹ ਗੱਲ ਲੱਗ ਰਹੀ ਹੈ because ਵਰਦੀ ਧਾਰੀ ਉੱਥੇ ਡਿਪਲੋਇਮੈਂਟ ਨਹੀਂ ਹੁੰਦੀ, ਮਰਿਆਦਾ ਦੇ ਖਿਲਾਫ ਜਾਂਦੀ ਹੈ ਗੱਲ, ਔਰ ਲੋਕਾਂ ਦੀ ਜਿਹੜੀ ਫਰਿਸਕਿੰਗ ਹੈ ਜਾਂ ਰੋਕਣਾ, ਉਹਨੂੰ ਇਤਰਾਜ਼ ਬਹੁਤ ਕਰਦੀ ਹੈ ਸੰਗਤ। ਉਸ ਗੱਲ ਦਾ ਧਿਆਨ ਰੱਖਦੇ ਸਿਵਲ ਡਰੈਸ ਦੇ ਵਿੱਚ ਹੀ ਸਾਰੀ ਪੁਲਿਸ ਲਾਈ ਗਈ ਸੀ ਔਰ ਉਹ ਸਾਡਾ ਪੁਲਿਸ ਕਰਮਚਾਰੀ ਸੀ ਏਐਸਆਈ ਜਸਬੀਰ ਸਿੰਘ, ਜਿਨੇ ਬੜੀ ਮੁਸਤੈਦੀ ਨਾਲ ਉਹਦੇ ਨਾਲ 2-3 ਹੋਰ ਕਰਮਚਾਰੀ ਸੀ ਜਿਨ੍ਹਾਂ ਨੇ ਸਾਰਾ ਬੰਦੇ ਨੂੰ ਕਾਬੂ ਕੀਤਾ ਔਰ ਉਹਦੀ ਮਨਸੂਬਿਆਂ ਦੇ ਵਿੱਚ ਉਹਨੂੰ ਕਾਮਯਾਬ ਨਹੀਂ।
ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਹੈ ਕਿ ਅਸੀਂ ਹਰ ਐਂਗਲ ਤੋਂ ਜਾਂਚ ਕਰਾਂਗੇ ਕਿ ਇਸ ਦੇ ਪਿੱਛੇ ਕੀ ਕੀ ਵਜ੍ਹਾ ਹੋ ਸਕਦੀਆਂ ਨੇ। ਹਮਦਰਦੀ ਐਂਗਲ ਤੋਂ ਇਸ ਦੀ ਜਾਂਚ ਕੀਤੀ ਜਾਏਗੀ, ਕਿਉਂਕਿ ਬਹੁਤ ਸਾਰੇ ਲੋਕ ਅਟੈਂਸ਼ਨ ਲੈਣ ਦੇ ਲਈ ਇਸ ਤਰੀਕੇ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ। ਇਹ ਗੱਲ ਗੁਰਪ੍ਰੀਤ ਭੁੱਲਰ ਕਹਿ ਰਹੇ ਨੇ ਕਿ ਉਹ ਇਸ ਐਂਗਲ ਤੋਂ ਵੀ ਜਾਂਚ ਕਰਨਗੇ ਕਿ ਹਮਦਰਦੀ ਬਟੋਰਨ ਲਈ ਤਾਂ ਇਹ ਸਭ ਨਹੀਂ ਕੀਤਾ ਗਿਆ, ਕਿਉਂਕਿ ਨਰਾਇਣ ਸਿੰਘ ਚੌੜਾ ਤੇ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਜਿਹੜੇ ਨੇ ਉਹ ਦਰਜ ਨੇ ਔਰ ਕਈ ਵਾਰ ਕੋਈ ਸ਼ਖਸ ਐਸੀ ਗਤੀਵਿਧੀ ਨੂੰ ਅੰਜਾਮ ਦਿੰਦਾ ਹੈ ਤਾਂ ਉਸ ਦੇ ਹੱਕ ਦੇ ਵਿੱਚ ਵੀ ਇੱਕ ਲਹਿਰ ਖੜੀ ਹੋ ਜਾਂਦੀ ਹੈ ਜਾਂ ਕੁਝ ਲੋਕ ਸੋਸ਼ਲ ਮੀਡੀਆ ਤੇ ਕਮੈਂਟਸ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੱਕ ਦੇ ਵਿੱਚ ਆ ਕੇ ਵੀ ਖੜੇ ਹੋ ਜਾਂਦੇ ਨੇ, ਉਸ ਨੂੰ ਵੀ ਇੱਕ ਹਮਦਰਦੀ ਐਂਗਲ ਤੋਂ ਦੇਖਿਆ ਜਾਂਦਾ ਹੈ। ਬਾਕੀ ਉਹਨਾਂ ਨੇ ਕਿਹਾ ਕਿ ਅਸੀਂ ਸਿਆਸੀ ਐਂਗਲ ਤੋਂ ਵੀ ਜਾਂਚ ਕਰਾਂਗੇ, ਕੋਈ ਵੀ ਚੀਜ਼ ਕਿ ਕਿਸ ਮਨਸ਼ਾ ਦੇ ਨਾਲ ਇਹ ਹਮਲਾ ਹੋਇਆ, ਕਿਸ ਮਨਸ਼ਾ ਦੇ ਨਾਲ ਇਹ ਹਮਲਾ ਕਰਵਾਇਆ ਗਿਆ, ਇਸ ਹਮਲੇ ਨੂੰ ਕਰਵਾਉਣ ਦੇ ਪਿੱਛੇ ਕੋਈ ਸਿਆਸੀ ਕਾਰਨ ਤਾਂ ਨਹੀਂ ਹੈ। ਇਹਨਾਂ ਸਾਰੀਆਂ ਚੀਜ਼ਾਂ ਦੀ ਜਾਂਚ ਦੀ ਗੱਲ ਗੁਰਪ੍ਰੀਤ ਸਿੰਘ ਭੁੱਲਰ ਕਹਿ ਰਹੇ ਨੇ।
ਇਨਵੈਸਟੀਗੇਸ਼ਨ 'ਚ ਬੜਾ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ 'ਚ ਇਹਦਾ ਆਪਣੀ ਮਾਨਸਿਕਤਾ ਕੀ ਸੀਗੀ ਜਾਂ ਕੀ ਇਹਦੇ ਮਨ ਦੇ ਵਿੱਚ ਸੀਗਾ, ਉਸ ਤੋਂ ਇਲਾਵਾ ਕੋਈ ਆਰਗੇਨਾਈਜੇਸ਼ਨ ਜਾਂ ਪੋਲੀਟੀਕਲ ਐਂਗਲ ਇਸ ਜਿਹੜਾ ਅੱਜ ਉੱਥੇ ਇਨਸੀਡੈਂਟ ਹੋਇਆ ਉਹਦੇ ਪਿੱਛੇ ਕੀ ਹੈ। ਥਰਡ ਐਂਗਲ ਜਿਹੜਾ ਹੈ ਕਿ ਸਿੰਪਥੀ ਦਾ ਜਿਹੜਾ ਐਂਗਲ ਆ ਰਿਹਾ, ਪੁੱਛਿਆ ਜਾ ਰਿਹਾ ਸਾਨੂੰ ਬਾਰ-ਬਾਰ ਕਿ ਉਹ ਕਿਸੇ ਆਪ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਗਿਆ, ਉਹ ਵੀ ਐਂਗਲ ਅਸੀਂ ਪੂਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਔਰ ਜੋ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਹੈਗੀ ਆ ਉਹ ਪਾਰਦਰਸ਼ੀ ਤਰੀਕੇ ਨਾਲ ਲਿਆ ਕੇ ਸਭ ਦੇ ਸਾਹਮਣੇ ਰੱਖੀ ਜਾਏਗੀ।
ਨਾਰਾਇਣ ਸਿੰਘ ਚੌੜਾ ਮਾਮਲੇ 'ਚ ਇਕੱਲਾ ਹੀ ਆਇਆ ਸੀ ਜਾਂ
ਉਹ ਅਜੇ ਤੱਕ ਤਾਂ ਜਿਹੜੀ ਉਹਦੇ ਪੁੱਛਗਿੱਛ 'ਤੇ ਗੱਲ ਸਾਰੀ ਚੱਲ ਰਹੀ ਹੈ ਔਰ ਸੀਸੀਟੀਵੀ ਵੀ ਅਸੀਂ ਦੇਖ ਰਹੇ ਹਾਂ ਕੋਰੈਬੋਰੇਟ ਕਰਨ ਨੂੰ ਕਿ ਉਹ ਇਕੱਲਾ ਹੀ ਸੀ ਕਿ ਉਹਦੇ ਨਾਲ ਕੋਈ ਹੋਰ ਸਾਥੀ ਵੀ ਸੀ। ਉਹ ਸਾਰਾ ਟੈਕਨੀਕਲ ਤੇ ਜਿਹੜੀ ਔਨ ਸਪੌਟ ਇਨਵੈਸਟੀਗੇਸ਼ਨ ਉਹ ਸਾਰੀਆਂ ਚੀਜ਼ਾਂ ਰਿਵੀਲ ਕਰੇਗੀ।
ਸਰ, ਲੋਕਾਂ ਦਾ ਸੁਣਨ ਨੂੰ ਆਇਆ ਸੀ ਕਿ ਸੁਖਬੀਰ ਬਾਦਲ ਜਿਹੜਾ ਇਹ ਹਮਲਾ ਹੈ, ਇਹ ਰਾਜਨੀਤਿਕ ਵਿਸ਼ਵਾਸ ਜਾਂ ਸਿੰਪਥੀ ਲੈਣ ਲਈ ਆਪ ਵੀ
ਦੇਖੋ, ਜਿੰਨੀਆਂ ਵੀ ਐਂਗਲ ਨੇ ਇਨਵੈਸਟੀਗੇਸ਼ਨ, ਚਾਹੇ ਉਹ ਸਿੰਪਥੀ ਵਾਲਾ ਜਾਂ ਰਾਜਸੀ ਹੱਥ ਤੁਸੀਂ ਕਹਿ ਰਹੇ ਹੋ ਜਾਂ ਆਪ ਕਰਵਾਉਣ ਵਾਲੀ ਗੱਲ ਆ, ਉਹ ਵੀ ਅਸੀਂ ਪੂਰਾ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਬਿਲਕੁਲ ਟਰਾਂਸਪੇਰੈਂਟ ਇਹਦੀ ਇਨਵੈਸਟੀਗੇਸ਼ਨ ਕਨਕਲੂਡ ਕਰਾਂਗੇ।
ਉਸ ਨੂੰ ਫੜਿਆ ਗਿਆ, ਪਰ ਕੀ ਲੱਗਦਾ ਕਿ ਉਹ ਸੇਵਾਦਾਰ ਸੀ ਜਾਂ ਤੁਹਾਡਾ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, 3 ਟੀਅਰ ਸਿਕਿਉਰਿਟੀ ਲੱਗੀ ਸੀ। ਇੱਕ ਐਸਐਸਪੀ ਲੈਵਲ ਦਾ ਆਫੀਸਰ, ਏਆਈਜੀ ਲੈਵਲ ਦਾ ਆਫੀਸਰ ਇੰਚਾਰਜ ਸੀ, 2 ਐਸਪੀ ਸੀਗੇ, 2 ਡੀਐਸਪੀ ਔਰ 175 ਬੰਦੇ ਕੰਪਲੈਕਸ ਦੇ ਵਿੱਚ ਲੱਗੇ ਸੀ। ਲੋਕਾਂ ਨੂੰ ਤਾਂ ਇਹ ਗੱਲ ਲੱਗ ਰਹੀ ਹੈ because ਵਰਦੀ ਧਾਰੀ ਉੱਥੇ ਡਿਪਲੋਇਮੈਂਟ ਨਹੀਂ ਹੁੰਦੀ, ਮਰਿਆਦਾ ਦੇ ਖਿਲਾਫ ਜਾਂਦੀ ਹੈ ਗੱਲ ਔਰ ਲੋਕਾਂ ਦੀ ਜਿਹੜੀ ਫਰਿਸਕਿੰਗ ਹੈ ਜਾਂ ਰੋਕਣਾ, ਉਹਨੂੰ ਇਤਰਾਜ਼ ਬਹੁਤ ਕਰਦੀ ਹੈ ਸੰਗਤ। ਉਸ ਗੱਲ ਦਾ ਧਿਆਨ ਰੱਖਦੇ ਸਿਵਲ ਡਰੈਸ ਦੇ ਵਿੱਚ ਹੀ ਸਾਰੀ ਪੁਲਿਸ ਲਾਈ ਗਈ ਸੀ ਔਰ ਉਹ ਸਾਡਾ ਪੁਲਿਸ ਕਰਮਚਾਰੀ ਸੀ ਏਐਸਆਈ ਜਸਵੀਰ ਸਿੰਘ, ਜਿਨੇ ਬੜੀ ਮੁਸਤੈਦੀ ਨਾਲ, ਉਹਦੇ ਨਾਲ ਦੋ ਤਿੰਨ ਹੋਰ ਕਰਮਚਾਰੀ ਸੀ ਜਿਨ੍ਹਾਂ ਨੇ ਸਾਰਾ ਬੰਦੇ ਨੂੰ ਕਾਬੂ ਕੀਤਾ ਔਰ ਉਹਦੀ ਮਨਸੂਬਿਆਂ ਦੇ ਵਿੱਚ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ।
ਕਿਹੜੇ ਕਿਹੜੇ ਰੈਂਕ ਦੇ ਅਫਸਰ?
ਇੱਕ AIG Jagjit Walia ਜੀ ਸੀ, ਦੋ SP ਸੀਗੇ ਜੀ ਆਪਣੇ ਵਿਸ਼ਾਲਜੀਤ ਸਿੰਘ ਔਰ ਹਰਪਾਲ ਸਿੰਘ, ਔਰ ਦੋ DSP ਸੀਗੇ, ਔਰ 175 ਜਿਹੜੇ ਮੁਲਾਜ਼ਮ ਅਸੀਂ ਵੱਖ-ਵੱਖ ਸਾਰੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਲਾਏ ਹੋਏ ਸੀ।
ਇਸ ਹਮਲੇ ਨੂੰ ਲੈ ਕੇ ਕਿਹੜੇ ਕਿਹੜੇ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ?
ਇਹਨਾਂ ਦੇ ਸਾਰੇ ਐਂਗਲ ਹੀ ਅਸੀਂ ਦੇਖ ਰਹੇ ਹਾਂ ਜਿਹੜੇ ਤੁਸੀਂ ਦੱਸਿਆ, ਉਹਦਾ ਬੈਕਗ੍ਰਾਉਂਡ ਨਰਾਇਣ ਸਿੰਘ ਚੌੜਾ ਦਾ, ਉਹਦੀ ਮਾਨਸਿਕਤਾ, ਉਹਦੇ 'ਚ ਕੋਈ ਪੋਲੀਟੀਕਲ ਐਂਗਲ ਜਾਂ ਕੋਈ ਆਰਗੇਨਾਈਜੇਸ਼ਨ ਦਾ ਹੱਥ, ਔਰ ਜਿਹੜਾ ਲਾਸਟ ਸਵਾਲ ਤੁਸੀਂ ਕੀਤਾ ਕਿ ਕੋਈ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਜਾਂ ਕਰਾਇਆ ਗਿਆ, ਉਹ ਐਂਗਲ ਵੀ ਬੜਾ ਟਰਾਂਸਪੇਰੈਂਟਲੀ ਇਨਵੈਸਟੀਗੇਟ ਹੋਏਗਾ।
ਤਾਂ ਗੁਰਪ੍ਰੀਤ ਸਿੰਘ ਭੁੱਲਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਨੇ ਕਿਹਾ ਹੈ ਕਿ ਅਸੀਂ ਹਰ ਐਂਗਲ ਤੋਂ ਇਸ ਮਾਮਲੇ ਦੀ ਜਾਂਚ ਕਰਾਂਗੇ ਕਿ ਇਹ ਕਿਸੇ ਵੱਲੋਂ ਕਰਵਾਇਆ ਤਾਂ ਨਹੀਂ ਗਿਆ ਜਾਂ ਫਿਰ ਉਸਨੇ ਜੇ ਖੁਦ ਕੀਤਾ ਤਾਂ ਉਸ ਦੇ ਪਿੱਛੇ ਉਸ ਦੀ ਮਨਸ਼ਾ ਕੀ ਹੈ, ਕੀ ਉਹ ਕਿਸੇ ਦੀ ਅਟੈਂਸ਼ਨ ਲੈਣਾ ਚਾਹੁੰਦਾ ਸੀ ਜਾਂ ਉਸ ਦੇ ਪਿੱਛੇ ਕੋਈ ਹਮਦਰਦੀ ਦਾ ਕੋਈ ਉਹਦੇ ਪਿੱਛੇ ਕੋਈ ਐਂਗਲ ਸੀ। ਇਸ ਐਂਗਲ ਤੋਂ ਵੀ ਪੁਲਿਸ ਜਾਂਚ ਕਰੇਗੀ, ਕਿਉਂਕਿ ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ ਲਗਾਤਾਰ ਬਹੁਤ ਵਾਰੀ ਐਸੀਆਂ ਗਤੀਵਿਧੀਆਂ ਜਿਹੜੀਆਂ ਨੇ ਉਹ ਕਿਸੇ ਦੀ ਅਟੈਂਸ਼ਨ ਲੈਣ ਦੇ ਲਈ ਕੀਤੀਆਂ ਜਾਂਦੀਆਂ ਨੇ। ਸੋ ਇਸ ਮਾਮਲੇ ਦੇ ਵਿੱਚ ਵੀ ਪੁਲਿਸ ਇਸ ਤੱਥਾਂ ਨੂੰ ਪੂਰੀ ਤਰ੍ਹਾਂ ਖੰਗਾਲੇਗੀ ਔਰ ਛੇਤੀ ਤੋਂ ਛੇਤੀ ਪੁਲਿਸ ਆਪਣੀ ਰਿਪੋਰਟ ਜਿਹੜੀ ਹੈ ਉਹ ਇਸ ਮਾਮਲੇ ਦੇ ਵਿੱਚ ਦਾਇਰ ਕਰੇਗੀ।
ਜਿਹੜਾ ਅੱਜ ਉੱਥੇ ਇਨਸੀਡੈਂਟ ਹੋਇਆ ਉਹਦੇ ਪਿੱਛੇ ਕੀ ਹੈ। ਥਰਡ ਐਂਗਲ ਜਿਹੜਾ ਹੈ ਕਿ ਸਿੰਪਥੀ ਦਾ ਜਿਹੜਾ ਐਂਗਲ ਆ ਰਿਹਾ, ਪੁੱਛਿਆ ਜਾ ਰਿਹਾ ਸਾਨੂੰ ਬਾਰ-ਬਾਰ ਕਿ ਉਹ ਕਿਸੇ ਆਪ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਗਿਆ, ਉਹ ਵੀ ਐਂਗਲ ਅਸੀਂ ਪੂਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਔਰ ਜੋ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਹੈਗੀ ਆ ਉਹ ਪਾਰਦਰਸ਼ੀ ਤਰੀਕੇ ਨਾਲ ਲਿਆ ਕੇ ਸਭ ਦੇ ਸਾਹਮਣੇ ਰੱਖੀ ਜਾਏਗੀ।
ਤਾਂ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਮਹੇਸ਼ਿੰਦਰ ਸਿੰਘ ਗਰੇਵਾਲ ਜੁੜੇ ਨੇ। ਗਰੇਵਾਲ ਸਾਹਿਬ, ਵੱਖ-ਵੱਖ ਐਂਗਲ ਦਾ ਜ਼ਿਕਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਕਰ ਰਹੇ ਨੇ ਔਰ ਉਹਦੇ ਵਿੱਚ ਉਹਨਾਂ ਨੇ ਇੱਕ ਜ਼ਿਕਰ ਕੀਤਾ ਕਿ ਇਹੋ ਜਿਹੇ ਘਟਨਾਕ੍ਰਮ ਕਈ ਵਾਰੀ ਕੋਈ ਹਮਦਰਦੀ ਲੈਣ ਦੇ ਲਈ ਕੀਤੇ ਜਾਂਦੇ ਐ। ਸੋ ਕਿਸ ਤਰੀਕੇ ਦੀ ਮਨਸ਼ਾ ਤੁਹਾਨੂੰ ਇਸ ਘਟਨਾਕ੍ਰਮ ਦੇ ਪਿੱਛੇ ਲੱਗਦੀ ਹੈ?
ਦੇਖੋ, ਇਹ ਮੈਂ ਇਹਨੂੰ ਕਹਿ ਨਹੀਂ ਬਿਨਾਂ ਝਿਜਕ ਕਹਿ ਸਕਦਾ, ਸਟੇਟ ਸਪੋਰਟਡ ਅਟੈਕ ਆ। ਜਿਹੜਾ ਐਸੇਲੈਂਟ ਹੈ, ਇਹ 2 ਦਿਨ ਦਾ ਉੱਥੇ ਘੁੰਮ ਰਿਹਾ ਸੀ। ਕੱਲ SP CID ਨੂੰ ਉੱਥੇ ਮਿਲਿਆ ਇਹ ਵਿਸਿਨਿਟੀ ਆਫ ਦਰਬਾਰ ਸਾਹਿਬ, ਐਂਡ ਉਹਦੇ ਨਾਲ ਇਹਦੀਆਂ ਗੱਲਾਂ ਵੀ ਹੋਈਆਂ ਨੇ। ਐਂਡ ਉਹਦੇ ਗੱਲਾਂ ਹੋਣ ਤੋਂ ਬਾਅਦ ਜਦ ਉਹਨੂੰ ਪਤਾ ਹੈ ਕਿ ਇਹ known person with a bad record, ਜਿਹਦੇ ਤੇ 21 ਮੁਕੱਦਮੇ ਨੇ, 84 ਤੋਂ ਬਾਅਦ ਪਾਕਿਸਤਾਨ ਵੀ ਗਿਆ, ਵੀ ਪਾਕਿਸਤਾਨ ਤੋਂ ਅਸਲਾ ਵੀ ਲਿਆਇਆ, 2010 ਚੋਂ 5 ਰਾਈਫਲਸ ਵੀ ਰਿਕਵਰ ਹੋਈਆਂ ਤੇ ਵੱਖ-ਵੱਖ ਕੇਸ ਚੱਲਦੇ ਆ। ਤੇ ਐਸਪੀ ਸੀਆਈਡੀ ਇਹ ਕੇਸ ਕਰਾ ਕੇ ਉਹਨੂੰ ਲੱਗਣ ਤੋਂ ਬਾਅਦ ਐਸਪੀ ਕਰਦਾ ਕੀ ਹੈ? ਉਹਨੇ ਕੀ ਸਰ ਸੁਖਬੀਰ ਸਿੰਘ ਦੀ ਸਿਕਿਉਰਿਟੀ ਨੂੰ ਇਨਫਾਰਮ ਕੀਤਾ? ਕੀ ਉਹਨੇ ਲੋਕਲ ਪੁਲਿਸ ਨੂੰ ਇਨਫਾਰਮ ਕੀਤਾ? ਕੀ ਉਹਨੇ ਆਪਣਾ ਦਰਬਾਰ ਸਾਹਿਬ ਦੀ ਟਾਸਕ ਫੋਰਸ ਨੂੰ ਇਨਫਾਰਮ ਕੀਤਾ? ਉਹਦਾ ਜਵਾਬ ਨਹੀਂ। ਦੇਖੋ, ਮੈਂ ਸਮਝਦਾ ਕਿ ਇਹ ਇੱਕ ਬੜੀ ਡੀਪ ਰੂਟਡ ਕਨਸਪੀਰੇਸੀ ਹੈ। ਇਹ ਜਿਹੜਾ ਪ੍ਰੋਸੈਸ ਇਹ ਸਰਕਾਰ ਨੇ ਆਉਂਦੇ ਆ ਮੂਸੇਵਾਲ ਤੋਂ ਸ਼ੁਰੂ ਕੀਤਾ ਸੀ, ਇਹ ਸਿਸਟਮ ਉਹਦੀ ਕੰਟੀਨਿਊਸ਼ਨ ਚ ਹੈ। ਪਰ ਮੈਂ ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ, ਇਹ ਲੋਕ ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਆ। ਅਕਾਲੀ ਦਲ ਕਦੇ ਅੱਗ ਲੱਗਣ ਨਹੀਂ ਦੇਊਗਾ। ਹਰ ਕਾਸਟ ਤੇ ਕੋਈ ਵੀ ਸੈਕਰੀਫਾਈਸ ਕਰਨੀ ਪਵੇ, ਪੰਜਾਬ ਦੀ ਅਮਨ ਸ਼ਾਂਤੀ ਤੇ ਆਪਸੀ ਭਾਈਚਾਰਾ ਅਸੀਂ ਡਿਸਟਰਬ ਨਹੀਂ ਹੋਣ ਦਿਆਂਗੇ। ਪਰ ਨਾਲ ਇਹ ਵੀ ਦੱਸ ਦੇਣਾ ਕਿ ਅਕਾਲੀ ਦਲ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਅਲਟੀਮੇਟਲੀ ਇਹਨੂੰ ਇਨੋਸੈਂਟ ਕਰੂਗੀ, ਅਸੀਂ ਉਸ ਤੇ ਬਿਲਕੁਲ ਯਕੀਨ ਨਹੀਂ ਕਰਦੇ। We will not cooperate with the Punjab Police. We want NIA and CBI joint investigation of this case. ਹਾਂ, ਬਿਲਕੁਲ ਕਲੀਅਰ।
ਅੱਛਾ ਗਰੇਵਾਲ ਸਾਹਿਬ, ਦੋ ਚੀਜ਼ਾਂ ਨੇ। ਇੱਕ ਤੇ ਜਦੋਂ ਜ਼ਿਕਰ ਹੁੰਦਾ ਕਿ ਇੱਕ ਤੇ ਤੁਸੀਂ ਕਾਨੂੰਨ ਵਾਲਾ ਜ਼ਿਕਰ ਕਰ ਰਹੇ ਹੋ ਕਿ ਸਿਕਿਉਰਿਟੀ ਏਜੰਸੀਜ਼ ਦਾ ਕੀ ਰੋਲ ਹੈ, ਦੂਸਰਾ ਜ਼ਿਕਰ ਉਸ ਦੇ ਵਿੱਚ ਹੋ ਰਿਹਾ ਕਿ ਬੰਦੇ ਦੀ ਮਨਸ਼ਾ, ਇੱਕ ਇੰਡੀਵਿਜੂਅਲ ਦੀ ਮਨਸ਼ਾ ਦਾ, ਕਿ ਜੇ ਇੱਕ ਇੰਡੀਵਿਜੂਅਲ ਜਿਹੜਾ ਇਸ ਤਾਕ 'ਚ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹ ਘੁੰਮ ਰਿਹਾ ਸੀਗਾ, ਤਾਂ ਉਸ ਦੀ ਮਨਸ਼ਾ ਨੂੰ ਪੁਲਿਸ ਇਨਵੈਸਟੀਗੇਟ ਕਰਨ ਦੀ ਗੱਲ ਕਹਿ ਰਹੀ ਹੈ। ਹਮਦਰਦੀ ਐਂਗਲ ਉਹ ਕਹਿ ਰਹੇ ਨੇ ਵਾਰ-ਵਾਰ ਕਿ ਕਿਸ ਤਰੀਕੇ ਦੀ ਹਮਦਰਦੀ ਬਟੋਰਨ ਦਾ ਜ਼ਿਕਰ ਹੋ ਰਿਹਾ?
ਹਮਦਰਦੀ ਹੈ, ਮੈਨੂੰ ਤਾਂ ਇਹ ਦੱਸਣ ਕਿ ਹਮਦਰਦੀ ਕਾਹਦੀ ਬਟੋਰਨ ਦੀ ਹੋ ਰਿਹਾ ਸੀ ਉਹਦਾ। ਇੱਕ ਗੱਲ ਸੁਣੋ, ਜਿਹੜੇ ਬੰਦੇ ਤੇ 21 ਮੁਕੱਦਮੇ ਨੇ, 1984 ਤੋਂ ਬਾਅਦ 3 ਵਾਰੀ ਪਾਕਿਸਤਾਨ ਜਾ ਆਇਆ, ਫਿਰ ਆਈਬੀ ਤੇ ਸੈਂਟਰਲ ਫੋਰਸਸ ਦੀ ਮਦਦ ਨਾਲ ਇੰਡੀਆ 'ਚ ਐਂਟਰ ਕੀਤਾ, ਫਿਰ 2010 ਵਿੱਚ 5 ਆਟੋਮੈਟਿਕ ਰਾਈਫਲਸ ਰਾਵੀ ਦੇ ਬੈੱਡ ਤੋਂ ਰਿਕਵਰ ਕਰਾਈਆਂ ਹੈ ਜੀ, ਜਿਹੜਾ ਪਾਕਿਸਤਾਨ ਤੋਂ ਮਾਲ ਆਇਆ ਉਹ ਬੰਦਾ ਦੀ। ਇਹ ਤਾਂ ਡੀਪ ਰੂਟਡ ਕਨਸਪੀਰੇਸੀ ਹੈ। ਤੁਹਾਨੂੰ ਮੈਂ ਦੱਸਾਂ, ਜਿਹੜੀਆਂ ਫੋਰਸਸ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨੀਆਂ ਚਾਹੁੰਦੀਆਂ ਨੇ, ਜਿਹੜੀਆਂ moderate leadership of Shiromani Akali Dal ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਇਹ ਉਹ ਸਾਰੀਆਂ ਏਜੰਸੀਆਂ ਦਾ ਕੰਮ ਹੈ। ਇਹ ਪੰਜਾਬ ਲਈ ਬਹੁਤਾ ਵਧੀਆ ਸੰਕੇਤ ਨਹੀਂ ਗਾ। ਦੇਖੋ, ਮੈਂ ਇੱਕ ਤੁਹਾਨੂੰ ਬੜੀ ਗੱਲ ਦੱਸ ਦਿੰਦਾ ਜਿਹੜੀ ਇਹ ਅੱਗ ਨਾਲ ਖੇਡ ਰਹੇ ਨੇ ਲੋਕ, ਅੱਗ ਨਾਲ।
ਜੀ,
ਜੇ ਉਹ ਸੋਚਣਗੇ ਕਿ ਇਸ ਤੋਂ ਬਾਅਦ ਪੰਜਾਬ 'ਚ ਅਮਨ ਤੇ ਸ਼ਾਂਤੀ ਰਹੂਗੀ, ਰੋਜ਼ ਤਾਂ ਬੰਦੇ ਮਰੀ ਜਾ ਰਹੇ ਨੇ, ਕਾਨੂੰਨ ਦਾ ਰਾਜ ਖਤਮ ਹੋ ਚੁੱਕਾ ਹੈ। ਐਂਡ ਇਹਨਾਂ ਬੰਦਿਆਂ ਨੂੰ ਇਹ ਨਹੀਂ ਪਤਾ ਕਿ ਜ਼ੈਡ ਸਿਕਿਉਰਿਟੀ ਵਾਲਾ ਬੰਦਾ ਹੈਗਾ, ਉਹ ਅੰਮ੍ਰਿਤਸਰ 'ਚ ਇੱਕ ਸੈਂਸਿਟਿਵ ਪੁਆਇੰਟ ਤੇ ਆਇਆ ਹੋਇਆ ਹੈਗਾ ਹੈ ਜੀ, ਤੇ ਇਹ what action they have taken? ਇਹ ਜਦ ਕਿਸੇ ਨੇ ਜਾਣਾ ਹੁੰਦਾ ਬਿਨਾਂ ਗੱਲ ਤੋਂ ਫਰਿਸਕਿੰਗ ਕਰਨ ਲੱਗ ਪੈਂਦੇ ਆ, ਨਾ ਕਰਨ ਦਰਬਾਰ ਸਾਹਿਬ ਦੇ ਅੰਦਰ, ਪਰ ਦਰਬਾਰ ਸਾਹਿਬ ਤੋਂ ਦੂਰ ਜਿੱਥੋਂ ਆਉਂਦੇ ਨੇ ਜਿਹੜੇ ਸਸਪੀਸ਼ੀਅਸ ਕਰੈਕਟਰ ਆ ਕੱਲ ਦੇ ਫਿਰਦੇ ਆ, ਉਹਨੂੰ ਚੈੱਕ ਕਿਉਂ ਨਹੀਂ ਕੀਤਾ?
ਪ੍ਰੀਵੈਂਟਿਵ ਅਰੈਸਟ ਹੀ ਕਰ ਸਕਦੇ ਸੀ ਕੱਲ ਕਿ ਭਾਈ ਇਹਦੇ ਬੰਦੇ ਦੇ 21 ਕੇਸ ਆ ਐਂਡ ਇਹਦਾ ਜਿਹੜਾ ਪਾਸਟ ਆ ਉਹ ਟੈਰੋਰਿਜ਼ਮ 'ਚ ਰਿਹਾ ਇਨਵੋਲਵਡ, ਤੇ ਇਹਨੂੰ ਕਿਉਂ ਫਿਰਨ ਦਿੰਦੇ ਨੇ ਉੱਥੇ? ਇਹ ਬੜਾ it is a state supported. And ਤੁਹਾਨੂੰ ਅੱਜ ਮੇਰੀ ਗੱਲ ਸੁਣ ਲਓ, ਅਲਟੀਮੇਟਲੀ ਕਹਿਣਗੇ ਕਿ ਉਹ ਨਹੀਂ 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 ਨਹੀਂ, ਇਹ ਤਾਂ ਕੋਈ ਗੱਲ ਨਹੀਂ ਸੀ, ਐਵੇਂ ਪਪੂਲੈਰਿਟੀ ਲੈਣ ਲਈ ਸੀਗਾ, ਕੋਈ ਸੀਗਾ, ਕੋਈ ਇੰਟੈਂਸ਼ਨ ਮਾੜੀ ਨਹੀਂ ਸੀਗੀ। ਤੁਸੀਂ ਦੇਖੋ 9 mm ਦਾ ਉਹਦੇ ਕੋਲ ਪਿਸਟਲ ਹੈ, which is a prohibited bore, ਉਹ ਮਿਲ ਰੱਖ ਨਹੀਂ ਸਕਦੇ, ਉਹ ਕਿੱਥੋਂ ਆਇਆ ਬੰਦੇ ਕੋਲ ਜੀ? ਐਂਡ ਫੁੱਲੀ ਲੋਡਡ ਆ ਰਿਹਾ ਉਹ ਹੈ ਜੀ। ਇਹ ਤਾਂ ਸਾਰਾ ਮਤਲਬ ਇਹ ਅੱਜ ਤੁਸੀਂ ਸਮਝੋ ਕਿ ਗੁਰੂ ਰਾਮਦਾਸ ਦੀ ਕਿਰਪਾ ਉਸ ਜਸਵੀਰ ਸਿੰਘ ਰਾਹੀਂ, ਜਿਹੜਾ ਬਾਦਲ ਫੈਮਿਲੀ ਦੇ ਨਾਲ 17 ਸਾਲ ਦਾ ਸਿਕਿਉਰਿਟੀ ਕੰਮ ਕਰਦਾ ਬੰਦੇ ਨੂੰ ਮੋਹ ਹੋ ਗਿਆ। ਪਹਿਲਾਂ ਵੱਡੇ ਬਾਦਲ ਸਾਹਿਬ ਨਾਲ ਸੀ, ਫਿਰ ਬੀਬਾ ਜੀ ਨਾਲ ਆ ਗਿਆ। ਅੱਜ ਕੁਦਰਤੀ ਬੀਬਾ ਜੀ ਵੀ ਉੱਥੇ ਸੀ ਅੰਮ੍ਰਿਤਸਰ ਸਾਹਿਬ, ਤੇ ਉਹ ਨਾਲ ਥੋੜਾ ਰਿਲੀਜੀਅਸ ਬੈਂਟ ਆਫ ਮਾਈਂਡ ਵੀ ਆ ਕਿ ਉਹਨੇ ਕਿਹਾ ਚਲੋ ਸਾਹਿਬ ਜਾ ਰਹੇ ਇਹਨਾਂ ਦੇ ਨਾਲ, ਨਾਲੇ ਸੇਵਾ ਹੋ ਜੂ, ਨਾਲੇ ਮੈਂ ਚਲੇ ਜਾਣਾ ਹੈ ਜੀ। ਤੁਸੀਂ ਉਹ ਸਾਰੀਆਂ ਵੀਡੀਓ ਦੇਖੀਆਂ ਉਸ ਬੰਦੇ ਦਾ ਤੇ ਐਸਜੀਪੀਸੀ ਦੇ ਮੁਲਾਜ਼ਮਾਂ ਦੇ ਮਿਹਰ ਕਰਕੇ ਗੁਰੂ ਰਾਮਦਾਸ ਨੇ ਬਖਸ਼ਿਸ਼ ਕੀਤੀ ਤੇ ਸੁਖਬੀਰ ਸਿੰਘ ਬਚ ਗਏ, ਨਹੀਂ ਅੱਜ ਸਿਚੁਏਸ਼ਨ ਕੀ ਹੋਣੀ ਸੀਗੀ।
ਠੀਕ ਹੈ, ਧੰਨਵਾਦ ਗਰੇਵਾਲ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਮਹੇਸ਼ਿੰਦਰ ਸਿੰਘ ਗਰੇਵਾਲ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪੁਲਿਸ ਜੋ ਮਰਜ਼ੀ ਕਹੇ, ਅਕਾਲੀ ਦਲ ਪੁਲਿਸ ਦੀ ਜਾਂਚ ਤੇ ਭਰੋਸਾ ਨਹੀਂ ਕਰਦਾ ਔਰ ਉਹਨਾਂ ਵੱਲੋਂ ਐਨਆਈਏ ਤੇ ਸੀਬੀਆਈ ਦੀ ਜੁਆਇੰਟ ਇਨਵੈਸਟੀਗੇਸ਼ਨ ਇਸ ਮਾਮਲੇ ਦੇ ਵਿੱਚ ਮੰਗੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਸਾਂਝੀ ਜਾਂਚ ਐਨਆਈਏ ਤੇ ਸੀਬੀਆਈ ਦੀ ਇਸ ਮਾਮਲੇ ਦੇ ਵਿੱਚ ਚਾਹੁੰਦੇ ਹਾਂ ਕਿ ਇਸ ਦੇ ਪਿੱਛੇ ਕੌਣ ਹੈ, ਕਿਉਂ ਇਹ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਸ ਦੇ ਪਿੱਛੇ ਵਜ੍ਹਾ ਕੀ ਹੈ, ਇਸ ਦੇ ਪਿੱਛੇ ਮਨਸ਼ਾ ਕੀ ਹੈ। ਪਰ ਪੁਲਿਸ ਕਮਿਸ਼ਨਰ ਕਹਿ ਰਹੇ ਨੇ ਕਿ ਉਹ ਹਰ ਐਂਗਲ ਤੋਂ ਜਾਂਚ ਕਰਨਗੇ, ਜਿਸ ਦੇ ਵਿੱਚ ਹਮਦਰਦੀ ਵਾਲਾ ਐਂਗਲ ਵੀ ਮੁੱਖ ਤੌਰ ਤੇ ਹੈ।
ਇਹ ਸਾਰੇ ਹੀ ਐਂਗਲ ਇਨਵੈਸਟੀਗੇਸ਼ਨ 'ਚ ਬੜਾ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ 'ਚ ਇਹਦਾ ਆਪਣੀ ਮਾਨਸਿਕਤਾ ਕੀ ਸੀਗੀ ਜਾਂ ਕੀ ਇਹਦੇ ਮਨ ਦੇ ਵਿੱਚ ਸੀਗਾ, ਉਸ ਤੋਂ ਇਲਾਵਾ ਕੋਈ ਆਰਗੇਨਾਈਜੇਸ਼ਨ ਜਾਂ ਪੋਲੀਟੀਕਲ ਐਂਗਲ ਇਸ ਜਿਹੜਾ ਅੱਜ ਉੱਥੇ ਇਨਸੀਡੈਂਟ ਹੋਇਆ ਉਹਦੇ ਪਿੱਛੇ ਕੀ ਹੈ। ਥਰਡ ਐਂਗਲ ਜਿਹੜਾ ਹੈ ਕਿ ਸਿੰਪਥੀ ਦਾ ਜਿਹੜਾ ਐਂਗਲ ਆ ਰਿਹਾ, ਪੁੱਛਿਆ ਜਾ ਰਿਹਾ ਸਾਨੂੰ ਬਾਰ-ਬਾਰ ਕਿ ਉਹ ਕਿਸੇ ਆਪ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਗਿਆ, ਉਹ ਵੀ ਐਂਗਲ ਅਸੀਂ ਪੂਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਔਰ ਜੋ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਹੈਗੀ ਆ ਉਹ ਪਾਰਦਰਸ਼ੀ ਤਰੀਕੇ ਨਾਲ ਲਿਆ ਕੇ ਸਭ ਦੇ ਸਾਹਮਣੇ ਰੱਖੀ ਜਾਏਗੀ।
ਸਰ, ਹੈ ਕਿ ਉਹਦਾ ਨਾਮ ਵੀ ਪਤਾ ਹੀ ਹੈ ਜਾਂ ਨਾਮ?
ਉਹ ਅਜੇ ਤੱਕ ਤਾਂ ਜਿਹੜੀ ਉਹਦੇ ਪੁੱਛਗਿੱਛ 'ਤੇ ਗੱਲ ਸਾਰੀ ਚੱਲ ਰਹੀ ਹੈ ਔਰ ਸੀਸੀਟੀਵੀ ਵੀ ਅਸੀਂ ਦੇਖ ਰਹੇ ਹਾਂ ਕੋਰੈਬੋਰੇਟ ਕਰਨ ਨੂੰ ਕਿ ਉਹ ਇਕੱਲਾ ਹੀ ਸੀ ਕਿ ਉਹਦੇ ਨਾਲ ਕੋਈ ਹੋਰ ਸਾਥੀ ਵੀ ਸੀ। ਉਹ ਸਾਰਾ ਟੈਕਨੀਕਲ ਤੇ ਜਿਹੜੀ ਔਨ ਸਪੌਟ ਇਨਵੈਸਟੀਗੇਸ਼ਨ ਉਹ ਸਾਰੀਆਂ ਚੀਜ਼ਾਂ ਰਿਵੀਲ ਕਰੇਗੀ।
ਆਇਆ ਸੀ ਕਿ ਸੁਖਬੀਰ ਬਾਦਲ
ਦੇਖੋ, ਜਿੰਨੀਆਂ ਵੀ ਐਂਗਲ ਨੇ ਇਨਵੈਸਟੀਗੇਸ਼ਨ, ਚਾਹੇ ਉਹ ਸਿੰਪਥੀ ਵਾਲਾ ਜਾਂ ਰਾਜਸੀ ਹੱਥ ਤੁਸੀਂ ਕਹਿ ਰਹੇ ਹੋ ਜਾਂ ਆਪ ਕਰਵਾਉਣ ਵਾਲੀ ਗੱਲ ਹੈ, ਉਹ ਵੀ ਅਸੀਂ ਪੂਰਾ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਬਿਲਕੁਲ ਟਰਾਂਸਪੇਰੈਂਟ ਇਹਦੀ ਇਨਵੈਸਟੀਗੇਸ਼ਨ ਕਨਕਲੂਡ ਕਰਾਂਗੇ ਜੀ। ਮੈਂ ਤੁਹਾਨੂੰ ਦੱਸਦਾ, 3 ਟੀਅਰ ਸਿਕਿਉਰਿਟੀ ਲੱਗੀ ਸੀ। ਇੱਕ ਐਸਐਸਪੀ ਲੈਵਲ ਦਾ ਆਫੀਸਰ, ਏਆਈਜੀ ਲੈਵਲ ਦਾ ਆਫੀਸਰ ਇੰਚਾਰਜ ਸੀ, ਦੋ ਐਸਪੀ ਸੀਗੇ, ਦੋ ਡੀਐਸਪੀ ਔਰ 175 ਬੰਦੇ ਕੰਪਲੈਕਸ ਦੇ ਵਿੱਚ ਲੱਗੇ ਸੀ। ਲੋਕਾਂ ਨੂੰ ਤਾਂ ਇਹ ਗੱਲ ਲੱਗ ਰਹੀ ਹੈ because ਵਰਦੀ ਧਾਰੀ ਉੱਥੇ ਡਿਪਲੋਇਮੈਂਟ ਨਹੀਂ ਹੁੰਦੀ, ਮਰਿਆਦਾ ਦੇ ਖਿਲਾਫ ਜਾਂਦੀ ਹੈ ਗੱਲ, ਔਰ ਲੋਕਾਂ ਦੀ ਜਿਹੜੀ ਫਰਿਸਕਿੰਗ ਹੈ ਜਾਂ ਰੋਕਣਾ, ਉਹਨੂੰ ਇਤਰਾਜ਼ ਬਹੁਤ ਕਰਦੀ ਹੈ ਸੰਗਤ। ਉਸ ਗੱਲ ਦਾ ਧਿਆਨ ਰੱਖਦੇ ਸਿਵਲ ਡਰੈਸ ਦੇ ਵਿੱਚ ਹੀ ਸਾਰੀ ਪੁਲਿਸ ਲਾਈ ਗਈ ਸੀ ਔਰ ਉਹ ਸਾਡਾ ਪੁਲਿਸ ਕਰਮਚਾਰੀ ਸੀ ਏਐਸਆਈ ਜਸਵੀਰ ਸਿੰਘ, ਜਿਨੇ ਬੜੀ ਮੁਸਤੈਦੀ ਨਾਲ, ਉਹਦੇ ਨਾਲ ਦੋ ਤਿੰਨ ਹੋਰ ਕਰਮਚਾਰੀ ਸੀ, ਜਿਨ੍ਹਾਂ ਨੇ ਸਾਰਾ ਬੰਦੇ ਨੂੰ ਕਾਬੂ ਕੀਤਾ।